ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
ਕੀ ਆ?
ਅਸੀਂ ਵੀ ਵਧੀਆ ਹਾਂ।
ਆ ਜਾ।
ਤੇ ਜਪਨੂਰ ਨਾ ਉੱਤੇ ਚੜ੍ਹੀ ਹੈ ਸਰਾਣਿਆਂ ਦੇ ਉੱਤੇ, ਤੇ ਹੁਣ ਗਿਰਨ ਦੇ ਚਾਂਸ ਹੈ ਇਹਦੇ।
ਲੈ ਹੱਥ ਫੜਾ ਮੈਨੂੰ। ਆ ਜਾ ਬੱਪੂ।
ਚੜ੍ਹ ਤੇ ਜਾਂਦੀ ਹੈ ਤੇ ਬਾਅਦ ਚੋਂ ਕਹਿੰਦੀ ਸਾਨੂੰ ਉਤਾਰੋ।
ਇੱਧਰ ਦੀ ਇੱਧਰ ਹੱਥ ਫੜਾ।
ਕੁਝ ਦੇਖ ਦੇਖ ਰਹੀ ਹੁਣ ਮੈਨੂੰ ਸ਼ੀਸ਼ੇ 'ਚ ਆਪਣੇ ਆਪ ਨੂੰ ਦੇਖੀ ਜਾਂਦੀ ਹੈ, ਹਨਾ?
ਨਹੀਂ ਨਹੀਂ, ਮੈਨੂੰ ਕਹਿੰਦੀ ਆ ਇੱਧਰ ਹੱਥ ਫੜਾ।
ਨਹੀਂ, ਦੇਖ ਰਹੀ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖ ਰਹੀ ਹੈ।
ਆ ਜਾ ਪੁੱਤ, ਆ ਜਾ।
ਜਾਓ ਪਾਪਾ ਕੋਲ ਜਾਓ, ਜਾਓ ਜੇ ਪਾਪਾ ਕੋਲ ਉਤਰ ਕੇ ਜਾਓ।
ਪੀਣਾ ਮਾਂ ਪੀਣਾ।
ਕੁਝ ਕੁ ਦਿਨਾਂ ਤੋਂ ਜਿਹੜਾ ਵਲੋਗ ਨਹੀਂ ਆ ਰਹੇ, ਉਹ ਇਸ ਚੀਜ਼ ਕਰਕੇ ਸੀ ਕਿ ਤੁਹਾਨੂੰ ਇੱਕ ਵਲੋਗ 'ਚ ਪਾ ਕੇ ਜੇ ਦੱਸਣਾ ਜ਼ਰੂਰੀ ਹੋ ਗਿਆ ਸੀ। ਇੱਕ ਭੈਣ ਦਾ ਕਮੈਂਟ ਆਇਆ ਕਿ ਤੁਸੀਂ ਵਲੋਗ 4 ਦਿਨ ਨਾ ਹੀ ਕਰਦੇ ਤੇ ਵਧੀਆ। ਤੇ ਚਲੋ ਉਹ ਸਾਨੂੰ ਵੀ ਪਤਾ ਹੈ ਚੀਜ਼ ਦਾ ਕਿ ਨਹੀਂ ਚੰਗਾ ਲੱਗਦਾ ਇਹ ਚੀਜ਼ ਨੂੰ ਕਰਨਾ। ਬਾਕੀ ਸਾਨੂੰ ਇਸ ਲਈ ਦੱਸਣਾ ਕਿਉਂਕਿ ਕਮੈਂਟ ਵੀ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਆਈ ਜਾ ਰਹੇ ਸੀ ਕਿ ਤੁਸੀਂ ਵਲੋਗ ਨਹੀਂ ਪਾ ਰਹੇ, ਕੀ ਗੱਲ ਹੋ ਗਈ ਹੈ ਐਵੇਂ। ਤੇ ਚਲੋ ਇਹ ਚੀਜ਼ ਤੇ ਸਭ ਲਈ ਹੁੰਦਾ ਹੈ ਨਾ, ਪਰਮਾਤਮਾ ਕਦੋਂ ਕਿੱਥੇ ਕਦੋਂ ਕਦੋਂ ਕਿੱਥੇ ਕੀ ਹੋ ਜੇ, ਉਹ ਕੁਝ ਨਹੀਂ ਪਤਾ ਲੱਗਦਾ ਹੈ ਨਾ।
ਸਾਡੇ ਨਾਲ ਖੁਦ ਨਾ ਹੋਈ ਵੀ ਆ ਨਾ,
ਤੇ ਦੱਸਣਾ ਜ਼ਰੂਰੀ ਸੀ ਤਾਂ ਸਾਨੂੰ, ਤਾਂ ਕਰਕੇ ਅਸੀਂ ਇੱਕ ਵਲੋਗ ਪਾਇਆ ਸੀ, ਉਸ ਤੋਂ ਬਾਅਦ ਨਹੀਂ। ਤੇ ਚਲੋ ਹੁਣ ਆਪਣਾ ਸਭ ਕੁਛ ਹੋ ਗਿਆ ਅਤੇ ਉਸ ਤੋਂ ਬਾਅਦ ਚਲੋ ਰੂਟੀਨ ਆਪਾਂ ਦੁਬਾਰਾ ਤੋਂ ਸ਼ੁਰੂ ਕੀਤੀ ਹੈ ਵਲੋਗ ਦੀ, ਕਿ ਚਲੋ ਹੁਣ ਅਗਰ ਤੁਹਾਡੇ ਨਾਲ ਜੁੜੇ ਰਹਿਣਾ ਹੈ ਤਾਂ ਸਾਨੂੰ ਵਲੋਗ ਵੀ ਪਾਉਣਾ ਪਏ ਕਰੇਗਾ, ਹੈ ਨਾ। ਬਾਹਰ
ਆਪਣੇ ਬਾਅਦ ਚ।
ਹਾਂ, ਉੱਥੇ ਖੜ੍ਹਾ, ਉੱਧਰਲੀ ਸਾਈਡ, ਪਰਲੀ ਸਾਈਡ ਹੋ ਗਿਆ। ਤੇ ਹੁਣ ਤੁਹਾਡੇ ਭਾਜੀ ਕਹਿ ਰਹੇ ਆ ਮੈਂ ਕੁਛ ਕਹਿਣਾ ਚਾਹੁੰਦਾ ਵਾਂ, ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਜੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜੋ ਸਾਡਾ ਵੀ ਦਿਲ ਨਹੀਂ ਕਰਦਾ ਸੀਗਾ, ਚਲੋ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਸੀਗੇ, ਰਮਨ ਨੇ ਜਿਵੇਂ ਦੱਸਿਆਗਾ ਕਿ ਵੀ ਤੁਸੀਂ ਤੁਹਾਡੇ ਬਲੌਗ ਕਿਉਂ ਨਹੀਂ ਆ ਰਹੇ, ਤਾਂ ਸਾਨੂੰ ਦੱਸਣਾ ਵੀ ਜ਼ਰੂਰੀ ਬਣ ਗਿਆ ਸੀਗਾ, ਠੀਕ ਆ, ਵੀ ਦੱਸਣਾ ਚਾਹੀਦਾ ਸੀਗਾ, ਹਨਾ। ਤੇ ਐਂ ਬੰਦਾ ਟੁੱਟਦਾ ਟੁੱਟਦਾ ਟੁੱਟ ਜਾਂਦਾ, ਕਿਉਂਕਿ ਸੇਮ ਕਹਾਣੀ ਸਾਡੇ ਦੋਨਾਂ ਪਰਿਵਾਰਾਂ ਨਾਲ ਵੀ ਬੀਤੀ, ਰਮਨ ਨਾਲ ਵੀ ਬੀਤੀ ਵੀ ਆ। ਚਲੋ ਮੈਂ ਤਾਂ ਆਪਦੇ ਮੰਮੀ ਡੈਡੀ ਵੀ ਵੇਖਿਆ ਗਾ, ਡੈਡੀ ਵੀ ਦੇਖੇਗਾ ਨਾ, ਮੇਰੇ ਤਾਂ ਜਾਣੀ ਕਿ ਹੱਥਾਂ 'ਚ ਹੀ ਹੋਇਆ ਸਭ ਕੁਛ ਆ ਨਾ। ਤੇ ਰਮਨ ਨੇ ਤਾਂ ਆਪਦੇ ਪਾਪਾ ਵੀ ਦੇਖੇ ਵੀ ਨਹੀਂ ਵੀ ਕਿੱਦਾਂ ਦੇ ਸੀਗੇ, ਹਨਾ। ਤੇ 3 ਸਾਲਾਂ ਦੀ ਸੀ ਰਮਨ, ਇਹਨੂੰ ਯਾਦ ਵੀ ਨਹੀਂ ਗਈ, ਹਨਾ, ਫੋਟੋਆਂ 'ਤੇ ਹੀ ਦੇਖਿਆ ਇਹਨੇ।
3 ਸਾਲਾਂ ਦੀ ਸੀ ਮੈਂ।
ਤੇ ਬਾਕੀ ਰੱਬ ਇਦਾਂ ਦੀ ਕਿਸੇ ਨਾਲ ਇਦਾਂ ਦਾ ਧੱਕਾ ਨਾ ਕਰੇ, ਹਨਾ। ਤੇ ਮਹਾਰਾਜ ਕੱਚੀ ਪੱਕੀ ਉਮਰ ਵੇਖਦਾ ਨਹੀਂ, ਪਰ ਉਹਦਾ ਭਾਣਾ ਮਿੱਠਾ ਕਰਕੇ ਮੰਨਣਾ ਪੈਂਦਾ ਗਾ, ਠੀਕ ਹੈ ਜੀ। ਤੇ ਕਿਸੇ ਦੇ ਵੱਸ ਦਾ ਗੱਲ ਨਹੀਂ, ਜੇ ਬੰਦਾ ਹੋਵੇ ਬੰਦੇ ਤੋਂ ਬੰਦੇ ਦਾ, ਜਿਵੇਂ ਹੁਣ ਮੰਨ ਕੇ ਚੱਲੋ ਵੀ ਬੰਦੇ ਤੋਂ ਬੰਦੇ ਦਾ ਬਦਲਾ ਲੈ ਲੈ, ਪਰ ਉਹ ਵੀ ਨਹੀਂ ਚਾਹੀਦਾ, ਹਨਾ। ਕਿਉਂਕਿ 100 100 ਗੱਲ ਨੂੰ ਇੱਕ ਚੁੱਪ ਹਰਾ ਜਾਂਦੀ ਹੁੰਦੀ ਹੈ, ਕਹਿੰਦੇ ਹੁੰਦੇ ਆ, ਮੈਂ ਸੁਣਦਾ ਰਿਹਾ ਗਾ ਨਾ।
ਇੱਕ ਚੁੱਪ ਸੌ ਸੁੱਖ ਹੋ ਜਾਂਦੇ ਨੇ।
ਹਾਂ, ਤੇ ਇਸ ਕਰਕੇ ਵੀ ਦੂਜਾ ਵੀ ਬਰਾਬਰੀ ਆਪਣੀ ਕਾਹਦੀ ਕਿਸੇ ਨਾਲ ਹਨਾ, ਠੀਕ ਹੈ, ਆਪਣੇ ਸਿਰ ਤੇ ਹੁਣ ਤੁਸੀਂ ਕੋਈ ਸਾਡੇ ਸਾਰਾ ਕੁਛ ਹਨਾ, ਸਾਡੇ ਜਾਣੀ ਕਿ ਵੀ ਵੱਡੇ ਵੀ ਤੁਸੀਂ ਆ, ਵੱਡੇ ਭੈਣ ਭਰਾ ਵੀ ਤੁਸੀਂ ਆ, ਸਾਡੇ ਸਿਰ ਤੇ ਤੁਹਾਡਾ ਹੀ ਹੱਥ ਆ, ਤੁਹਾਡੇ ਪਿਆਰ ਸਦਕਾ ਹੀ ਅਸੀਂ ਅੱਗੇ ਵਧ ਰਹੇ ਹਾਂ ਜਾਂ ਜਿੱਥੇ ਵੀ ਹੈਗੇ ਆ ਹਨਾ, ਤੇ ਤੁਹਾਡੇ ਤੋਂ ਬਿਨਾਂ ਤਾਂ ਅਸੀਂ ਕੱਖ ਦੇ ਨਹੀਂ ਗੇ।
ਵੱਡੇ ਵੀ ਤੁਸੀਂ, ਵੱਡੇ ਭੈਣ ਭਰਾ ਵੀ ਹਨਾ, ਛੋਟੇ ਵੀ, ਸਾਰੇ ਹੀ ਵਿੱਚ।
ਇਸ ਕਰਕੇ ਵੀ ਦੁੱਖ ਤਾਂ ਆਉਂਦਾ ਹੈਗਾ ਜਦੋਂ ਵੀ ਕੁਛ ਵੀ ਨਾ ਵੇਖਿਆ ਹੋਵੇ ਜਾਂ ਕੀਤਾ ਕਿ ਹੋਵੇ ਹਨਾ।
ਕੱਚੀ ਉਮਰੇ ਕੋਈ ਚਲਾ ਜਾਵੇ।
ਮੈਂ ਫਿਰ ਬੱਚਿਆਂ ਨੂੰ ਵੀ ਸਮਝਾਇਆ, ਮੈਂ ਕਿਹਾ ਵੀ ਪੁੱਤ ਹੁੰਦਾ ਮੇਰੇ ਮਾਂ ਪਿਓ ਵੀ ਗਰੀਬੀ 'ਚ ਹੀ ਨਿਕਲ ਗਈ ਹਨਾ, ਤੇ ਹੋ ਤਾਂ ਸਾਰਾ ਕੁਛ ਹੀ ਜਾਂਦਾ ਹੁੰਦਾ ਗਾ ਹਨਾ, ਤੇ ਪਰ ਜਿਹੜਾ ਆਪਣੇ ਦਿਲ 'ਚ ਵੈਰਾਗ ਹੁੰਦਾ ਗਾ ਵੀ ਜੇ ਅੱਜ ਮੇਰੇ ਮਾਂ ਪਿਓ, ਮੈਂ ਕਿਹਾ ਅੱਜ ਮੇਰੀ 42 ਸਾਲ ਦੀ ਉਮਰ ਹੋਈ ਪਈ ਆ ਤੇ ਮੇਰੇ ਦਿਲ 'ਚ ਅਜੇ ਵੀ ਵੈਰਾਗ ਆ ਵੀ ਮੇਰੇ ਅੱਜ ਮਾਂ ਪਿਓ ਹੁੰਦੇ, ਠੀਕ ਹੈ, ਰਮਨ ਉਹਨਾਂ ਦੇ ਪੈਰੀਂ ਹੱਥ ਲਾਉਂਦੀ, ਠੀਕ ਹੈ, ਤੇ ਉਹ ਆਪਦੀ ਪੋਤੀ ਨੂੰ ਚੱਕਦੇ ਖੜਾਉਂਦੇ ਹਨਾ, ਤੇ ਕਿੰਨਾ ਚਾਅ ਹੋਣਾ ਸੀਗਾ ਹਨਾ। ਚਲੋ ਵੈਰਾਗ ਤਾਂ ਦਿਲ 'ਚ ਰਹਿ ਜਾਂਦਾ ਗਾ, ਤੇ ਘਾਟਾ ਇਹ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ ਮਾਂ ਪਿਓ ਦੇ ਚਲੇ ਜਾਣਾ।
ਮੈਂ ਉਹਨੂੰ ਵੇਖ ਕੇ ਆਵਾਂ, ਉਹ ਨੀਚੇ ਚਲੀ ਗਈ ਬਾਹਰ।
ਜਪਨੂਰ ਦੇ ਇਹੋ ਜਿਹੇ ਪੈਰ ਲੱਗੇ ਆ ਤੇ ਕਦੇ ਕਿੱਧਰ ਕਦੇ ਕਿੱਧਰ ਤੇ ਐਂ ਤੁਰੀ ਫਿਰਦੀ ਆ। ਤੇ ਮੈਂ ਨਹਾਉਣ ਦੀ ਤਿਆਰੀ ਸੀਗਾ, ਮੈਂ ਹੁਣ ਜਾਣਾ ਨਹਾਉਣਾ ਤੇ ਤੁਹਾਡੇ ਨਾਲ ਗੱਲ ਬਾਤ ਜਾਰੀ ਰੱਖੂਗੀ ਰਮਨ।
ਬੋਲ ਬਣਾ ਆ, ਬੋਲ ਬਣਾਈਏ, ਆ ਜਾ ਇੱਧਰ ਬਹਿ ਕੇ ਬਣਾਉਂਦੇ ਬੋਲ। ਬੋਲ ਬਣਾਈਏ, ਖਿਡੌਣਿਆਂ ਨਾਲ ਖੇਡ। ਚੱਲ ਆ ਜਾ, ਆ ਜਾ, ਆ ਜਾ, ਆ ਜਾ। ਇਹ ਕਿੱਥੇ ਸਾਰੇ
ਕਿਹੋ ਜਿਹੀ ਜਿੱਦੀ ਹੁੰਦੀ ਜਾਂਦੀ ਹੈ ਯਾਰ ਇਹ।
ਤੇ ਬੱਚੇ ਜਿੱਦੇ ਹੀ ਹੁੰਦੇ ਆ, ਜਿੱਦੇ ਹੀ ਬਣਦੇ।
ਮੈਂ ਤਾਂ ਨਹੀਂ ਜਿੱਦ ਕਰਦਾ ਹੁੰਦਾ ਸੀ,
ਰਹਿਣ ਦੋ। ਦੇਖਿਆ ਕਿਸੇ?
ਮੈਂ ਤਾਂ ਬੜਾ ਬੀਬਾ ਬੱਚਾ ਸੀਗਾ, ਹੁਣ ਵੀ ਬੀਬਾ ਹੀ ਆ ਮੈਂ ਤਾਂ।
ਪਤਾ ਕਿੰਨਾ ਕੁ ਮੈਨੂੰ।
ਯਾ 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 ਯਾ
ਇੱਕ ਰਹਿ ਗਿਆ ਪੁੱਤ, ਇਹ ਵਾਲਾ ਬਣਾਈ ਆ। ਬੋਲ ਬਣਾ ਕੇ ਦਵਾਂ, ਬੋਲ ਬੋਲ। ਇੱਥੋਂ ਨਾ ਇਹਦੀ ਪਕੜ ਨਹੀਂ ਹੈਗੀ, ਇੱਥੋਂ ਇਹ ਹਿੱਸਾ ਟੁੱਟਿਆ ਹੋਇਆ।
ਜਪਨੂਰ।
ਆ ਲੋ ਕੂਚੀ। ਅੱਜ ਨਾ ਭਾਬੀ ਬਲਜਿੰਦਰ ਭਾਬੀ ਮੈਨੂੰ ਦੱਸੀ ਜਾਵੇ, ਕਹਿੰਦੀ ਆਈ ਰਮਨ ਤੇ ਨਾ ਆ ਕੇ ਕਹਿੰਦੀ ਮੈਂ ਸਿਲਾਈ ਮਸ਼ੀਨ ਤੇ ਬੈਠੀ ਸੀ ਤੇ ਕੈਂਚੀ ਨੂੰ ਕਵੇ ਕੈਚੀ ਕੈਚੀ ਕੈਚੀ, ਕਿ ਕੈਂਚੀ ਫੜਨੀ ਹੈ। ਤੇ ਫਿਰ ਭਾਬੀ ਨੇ ਕਹਿੰਦੀ ਪਤਾ ਨਹੀਂ ਮੈਂ ਕੀ ਕਿਹਾ ਇਹਨੂੰ, ਕਹਿੰਦੀ ਕਾਹ ਤੋਂ ਕਾਹ ਤੋਂ, ਕਹਿੰਦੀ ਬੜਾ ਸਵਾਰ ਕੇ ਕਿਹਾ ਕਾਹ ਤੋਂ, ਕਹਿੰਦੀ ਇੱਕੋ ਦਮ ਹੀ ਬੋਲ ਗਈ। ਜੱਪੂ ਕੀ ਕਿਹਾ ਸੀ ਤਾਈ ਨੂੰ?
ਮੋਟੀਆਂ ਮੋਟੀਆਂ ਅੱਖਾਂ ਜਿਹੀਆਂ ਕੱਢਦੀਆਂ।
ਕੀ ਕਿਹਾ ਸੀ ਤੁਸੀਂ ਤਾਈ ਨੂੰ? ਕੀ ਕਿਹਾ ਤਾਈ ਨੂੰ? ਕੀ ਕਿਹਾ ਸੀ ਦੱਸਿਓ ਜਰਾ।
ਕਾਹ ਤੋਂ
ਕਾਹ ਤੋਂ? ਚੱਲ ਰੋਟੀ ਬਣਾ ਲਓ, ਰੋਟੀ ਪਾਓ,
ਰੋਟੀ ਕਿਵੇਂ ਬਣਾਉਂਦਾ ਹੁੰਦਾ ਜਪਨੂਰ?
ਰੋਟੀ ਪਾਓ।
ਰੋਟੀ ਤਾਂ ਬਣਾ ਲਓ।
ਸੀਪਾਂ ਹੋਣੀ ਉੱਧਰ ਹੀ ਹੋਣੇ ਆ ਸਾਰੇ।
ਐ ਬੈਠੀ ਆ।
ਨਹੀਂ, ਕੁਛ ਨਹੀਂ, ਮੈਂ ਵੈਸੇ ਹੀ ਸੋਚ ਰਹੀ ਸੀ ਕੁਛ।
ਕੀ?
ਮੈਂ ਸੋਚ ਰਹੀ ਸੀ ਕਿ ਨਾ ਥੋੜੇ ਦਿਨ ਪਹਿਲੇ ਮੈਂ ਜਿਵੇਂ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ ਕਿ ਮੈਂ ਆਪਣੇ ਕੋਈ ਗੱਲ ਕਰਨੀ ਹੈ ਨਾ, ਦੁੱਖ, ਕਿਹੜਾ ਦੁੱਖ ਸੀ ਉਹ। ਉਹ ਗੱਲ ਹੈ ਪਤਾ ਕੀ ਸੀ ਕਿ 17 ਫਰਵਰੀ ਸੀ ਦਿਨ ਉਹ, ਅੱਜ ਤੋਂ 10-11 ਸਾਲ ਪਹਿਲੇ, ਇਹੀ ਮਹੀਨਾ, ਤੇ ਮੰਮੀ ਦੀ ਨਾ ਡੈਥ ਹੋ ਗਈ ਸੀ। ਉਹ ਕਿਵੇਂ ਹੋ ਗਈ ਕਿ ਅਸੀਂ ਦਿੱਲੀ ਚਲੇ ਗਏ ਨਾ, ਤਾਂ ਉਸ ਤੋਂ ਪਹਿਲੇ ਤਾਇਆ ਜੀ ਦੀ ਡੈਥ ਹੋਈ, ਅਜੇ ਉਹਨਾਂ ਨੂੰ ਸਵਾ ਮਹੀਨਾ ਨਹੀਂ ਹੋਇਆ ਸੀ। ਤੇ ਉਸ ਚੀਜ਼ ਦਾ ਥੋੜਾ ਸ਼ਾਇਦ ਕਹਿ ਲਓ ਗਮ ਸੀ, ਕਿਉਂਕਿ ਮੰਮੀ ਦਾ ਭਰਾ ਨਹੀਂ ਸੀ ਕੋਈ, ਤੇ ਤਾਇਆ ਜੀ ਨੂੰ ਆਪਣਾ ਭਰਾ ਮੰਨਦੇ ਸੀ। ਤੇ ਜਿੱਦਣ ਤਾਇਆ ਜੀ ਨੂੰ ਸਵਾ ਮਹੀਨਾ ਹੋਇਆ ਨਾ, ਤੇ ਉਦਣ ਹੀ ਮੰਮੀ ਦੀ ਡੈਥ ਹੋ ਗਈ, ਠੀਕ ਹੈ। ਤੇ ਉਸ ਤੋਂ ਪਹਿਲੇ ਬਿਮਾਰ ਹੋ ਗਏ ਹਨਾ। ਬਿਮਾਰ ਹੋਣ ਕਰਕੇ, ਚਲੋ ਬਿਮਾਰ ਹੋਸਪਿਟਲ ਲੈ ਗਏ, ਘਰੇ ਪਹਿਲੇ ਰਹੇ, ਉਹਨਾਂ ਦਾ ਬੀਪੀ ਨਹੀਂ ਕੰਟਰੋਲ 'ਚ ਆਇਆ, ਬੀਪੀ ਲੋ ਰਹਿੰਦਾ ਸੀ, ਬੀਪੀ ਨਹੀਂ ਕੰਟਰੋਲ 'ਚ ਆਇਆ। ਚਲੋ ਹੋਸਪਿਟਲ ਲੈ ਕੇ ਗਏ, ਪਰ ਡਾਕਟਰਾਂ ਨੇ ਜਵਾਬ ਦੇ ਦਿੱਤਾ। ਵੈਂਟੀਲੇਟਰ ਤੇ ਉਹਨਾਂ ਨੇ ਜਦੋਂ ਪਾਇਆ, ਉੱਥੇ ਜ਼ਿਆਦਾ ਅਸੀਂ ਘਬਰਾ ਗਏ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਸੀ ਵੈਂਟੀਲੇਟਰ ਕੀ ਹੈ। ਇੰਨਾ ਕਹਿੰਦੇ ਸੀ ਵੀ, ਮੈਂ ਕਿਹਾ ਚਲੋ ਕੋਈ ਨਹੀਂ, ਉੱਥੇ ਠੀਕ ਹੋ ਕੇ ਆ ਜਾਣਗੇ। ਪਰ ਵੈਂਟੀਲੇਟਰ ਤੇ ਪਾਉਣ ਦਾ ਮਤਲਬ ਕੀ ਹੁੰਦਾ? ਇਨਸਾਨ 'ਚ ਸਾਹ ਨਹੀਂ ਆਉਂਦੇ, ਉਹ ਖਿੱਚਦੇ ਨੇ ਕਿ ਉਹ ਖਿੱਚ ਕੇ ਕੀ ਪਤਾ ਇਨਸਾਨ ਦੀ ਹਨਾ ਵਾਪਸ ਆ ਜਾਣ ਸਾਹ, ਪਰ ਉਹ ਆਉਂਦੇ ਨਹੀਂ ਹੈ। ਲਾਸਟ ਟਾਈਮ ਤੇ ਜਦੋਂ ਮੈਂ ਮਿਲਣ ਗਈ ਸੀ ਨਾ ਮੰਮੀ ਨੂੰ ਅੰਦਰ, ਤੇ ਇੰਨਾ ਮੋਟਾ ਪਾਈਪ ਉਹਨਾਂ ਦੇ ਐਵੇਂ ਗਲੇ 'ਚੋਂ ਜਾਵੇ, ਤੇ ਉਹ ਚੀਜ਼ ਨੂੰ ਦੇਖ ਮੈਂ ਆਪਣੇ ਵੱਲੋਂ ਉਠਾਈ ਜਾਵਾਂ, ਮੰਮੀ ਉੱਠੋ, ਹਨਾ, ਮਤਲਬ ਮੈਂ ਹਿਲਾਵਾਂ, ਮੈਂ ਵੇਖਣ ਗਈ ਸੀ। ਪਰ ਡਾਕਟਰਾਂ, ਉਹਨਾਂ ਘਰਦਿਆਂ ਨੇ ਕਹਿ ਤਾ ਸੀ ਕਿ ਸ਼ਾਇਦ ਦਿਖਾ ਦਿਓ ਇੱਕ ਵਾਰੀ, ਹਨਾ। ਮੈਂ ਤੇ ਤਾਂ ਅਸੀਂ ਗਏ, ਮੈਨੂੰ ਨਹੀਂ ਦੱਸਿਆ ਸੀ। ਮੰਮੀ ਪੂਰੇ ਹੋ ਗਏ, ਮੈਨੂੰ ਨਹੀਂ ਪਤਾ ਸੀ ਇਸ ਚੀਜ਼ ਦਾ, ਇਸ ਗੱਲ ਦਾ। ਘਰ ਪਹੁੰਚਣ ਤੱਕ ਮੈਨੂੰ ਕੁਛ ਨਹੀਂ ਪਤਾ ਸੀ। ਘਰ ਜਦੋਂ ਆਪਾਂ ਗਲੀ ਦੇ ਬਾਹਰ ਬੈਠੇ ਨਾ, ਗੱਡੀ ਮੁੜੀ, ਮਤਲਬ ਗੱਡੀ ਮੋੜ ਕੇ ਜਦੋਂ ਮੈਂ ਸਾਹਮਣੇ ਆਪਣੇ ਘਰ ਵਾਲੀ ਸਾਈਡ ਦੇਖਿਆ ਨਾ, ਤੇ ਉਦੋਂ ਭੀੜ ਸੀ ਉੱਥੇ। ਮੈਨੂੰ ਪਤਾ, ਉੱਥੇ ਮੈਨੂੰ ਸ਼ੱਕ ਜਿਹਾ ਹੋਰ ਹੋਇਆ। ਮੈਂ ਐਵੇਂ ਨਹੀਂ, ਫੇਰ ਵੀ ਨਹੀਂ, ਮੈਂ ਕਿਹਾ ਭੀੜ ਕਿਉਂ ਏ? ਫਿਰ ਜਦੋਂ ਕੋਲ ਆ ਗਏ, ਫੱਟਾ ਵੇਖ ਲਿਆ, ਹਨਾ, ਉਹ ਚੀਜ਼, ਉਹ ਉੱਥੇ ਮੈਂ ਉਦੋਂ ਰੌਲਾ ਪਾਇਆ ਸੀ। ਬੰਦ ਕਰੀ, ਕੱਟ ਦੇ। ਬੋਲ ਖਿਲਾਰੀ ਜਾਂਦੀ ਹੈ, ਮੇਰੀ ਗੱਲ ਕੱਟੀ ਜਾਂਦੀ ਹੈ।
ਕੀ? ਉਹ ਕੀ ਹੁੰਦਾ ਓਏ? ਇਹ ਕੀ ਹੁੰਦਾ? ਹਾਂ ਹਾਂ, ਫੇਰ ਬੋਲੀ।
ਆ ਲੋ, ਆ ਲੋ।
ਆ ਲੋ,
ਆ ਲੋ, ਆ ਲੋ ਕਹਿ ਰਹੀ ਹੈ ਆਪਣੇ ਵੱਲੋਂ।
ਹੈਂਕੀ ਕਿੱਥੇ ਤੇਰਾ? ਮੂੰਹ ਸਾਫ਼, ਮੂੰਹ ਸਾਫ਼ ਕਰੋ, ਮੂੰਹ ਸਾਫ਼ ਕਰੋ।
ਬਹੁਤ ਸ਼ਰਾਰਤੀ ਬੰਦਾ ਤੂੰ।
ਇਹ ਸਾਰਾ ਸਾਫ਼ ਕਰੋ, ਇੱਥੋਂ ਵੀ, ਇੱਥੋਂ ਵੀ, ਇੱਥੋਂ ਵੀ ਸਾਫ਼ ਕਰੋ।
ਚੱਕ ਹੋ ਗਿਆ।
ਜਿਹੜੀ ਗੱਲ ਦਾ ਬੰਦੇ ਨੂੰ ਡਰ ਹੋਵੇ ਨਾ, ਉਹ ਸਾਹਮਣੇ ਆ ਜਾਂਦਾ। ਮੈਂ ਨਾ ਥੋੜ੍ਹਾ ਜਿਹਾ ਇਸ ਚੀਜ਼ ਤੋਂ ਸੋਚ ਸੋਚ ਕੇ ਥੋੜ੍ਹਾ ਅਪਸੈਟ ਜਿਹੇ ਸੀ ਕਿ ਜੇ ਦੱਸਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਜਿਹੜਾ ਸੱਚ ਹੈ ਨਾ, ਕਿਤੇ ਡਰ ਜਿਹੜਾ ਉਹ ਕਿਤੇ ਇੱਧਰ ਨੂੰ ਨਿਕਲਣਾ ਸੀ, ਹੈ ਨਾ। ਉਹ ਸੱਚੀ 'ਚ ਕਿਸੇ ਨਾ ਕਿਸੇ ਪਾਸੋਂ, ਜਿਵੇਂ ਹੁਣ ਤਾਇਆ ਜੀ ਦੇ ਬੇਟੇ ਦੀ ਡੈਥ ਹੋ ਗਈ ਹੈ ਨਾ, ਉਹ ਸੁਣ ਕੇ ਉਹੀ ਦਿਨ ਚੱਲ ਰਹੇ, ਕਿਉਂਕਿ ਇਹ ਦਿਨਾਂ 'ਚ ਮੇਰੀ ਵੱਡੀ ਭੈਣ ਦੀ ਵੀ ਡੈਥ ਹੋ ਗਈ ਸੀ ਮੰਮੀ ਦੇ 10 ਦਿਨਾਂ ਤੋਂ ਬਾਅਦ ਹੀ, ਮਤਲਬ 4 ਸਾਲਾਂ ਬਾਅਦ। ਪਰ ਅਤੇ ਉਹ ਥੋੜ੍ਹਾ ਜਿਹੜਾ ਮਤਲਬ ਕਹਿ ਲਓ ਮਹੀਨਾ ਜਦੋਂ ਆਵੇ ਤਾਂ ਹੈ ਨਾ, ਥੋੜ੍ਹਾ ਮਨ ਨੂੰ ਹੁੰਦਾ ਹੈ ਥੋੜ੍ਹਾ, ਅਤੇ ਐਸੇ ਕਰਕੇ ਥੋੜ੍ਹਾ ਜਿਹਾ ਪਰੇਸ਼ਾਨ ਸੀ। ਅਤੇ ਇਹ ਨਹੀਂ ਪਤਾ ਸੀ ਕਿ ਮੇਰਾ ਡਰ ਇੱਧਰ ਨੂੰ ਨਿਕਲ ਜਾਊਗਾ ਕਿ ਐਵੇਂ ਦੇ ਵੀ ਕੋਈ ਗੱਲ ਸੁਣਨ ਨੂੰ ਮਿਲੇਗੀ ਅਤੇ ਉਹ ਦਿਨ ਫਿਰ ਯਾਦ ਕਰਨ ਨੂੰ ਮਿਲਣਗੇ। ਅਤੇ ਜਿੱਦਣ ਉਹ ਚੀਜ਼ ਦਾ ਦੇਖ ਦੇਖ ਕੇ ਆਪ ਨੂੰ ਮੈਨੂੰ ਮਨ ਘਬਰਾ ਰਿਹਾ ਸੀ। ਤੁਸੀਂ ਮੰਨੋਗੇ ਮੋਟੇ, ਮੈਂ
ਕਿਵੇਂ?
ਜੱਪੂ ਗੱਲ ਨਹੀਂ ਕਰਨ ਦੇ ਰਹੀ ਸੀ ਵੀਡੀਓ ਬਣਾਉਂਦੇ ਵੇਲੇ, ਤੇ ਮੈਂ ਗੁੱਸਾ ਆ ਗਿਆ ਮੈਨੂੰ, ਮੈਂ ਥੱਪੜ ਲਾਤਾ ਤੇ ਜਾ ਕੇ ਪਾਪਾ ਕੋਲ ਬਹਿ ਗਈ ਤੇ ਆਵੇ ਨਾ। ਮੈਂ ਕਿਹਾ ਹੁਣ ਮੈਂ ਲਾਡ ਜਿਹਾ ਕੀਤਾ, ਫੇਰ ਆ ਗਈ ਮੇਰੇ ਕੋਲ। ਜੱਪੂ, ਮਾਮਾ ਨੇ ਕਿਵੇਂ ਮਾਰਿਆ? ਮੰਮਾ ਨੇ ਕਿਵੇਂ ਮਾਰਿਆ ਸੀ?
ਮੰਮਾ ਨੇ ਕਿਵੇਂ ਮਾਰਿਆ ਪੁੱਤ? ਕਿਵੇਂ ਮਾਰਿਆ ਮੇਰੇ ਪੁੱਤ ਦੇ?
ਮੰਮਾ ਨੇ ਕਿੱਥੇ ਮਾਰਿਆ?
ਕਿਵੇਂ ਕੀਤਾ ਹੱਪ ਮੰਮਾ ਨੇ? ਹਾਂਜੀ, ਮੰਮਾ ਨੇ ਹੱਪ ਕਿਵੇਂ ਕੀਤਾ ਸੀਗਾ?
ਹੱਪ ਕਰਕੇ ਦੱਸ ਦੇ। ਮੈਂ ਇੱਕ ਹੋਰ ਲਾਵਾਂ ਫਿਰ? ਲਾਵਾਂ ਇੱਕ ਹੋਰ?
ਕਿ ਨਾ, ਕਿ ਪਾਪਾ ਹੈਗੇ ਆ?
ਕਿ ਨਾ।
ਕਿ ਹਾਂ, ਕਿ ਪਾਪਾ ਕੁੱਟਣਗੇ।
ਅੱਛਾ, ਅੱਜ ਚੂੜੀਆਂ ਦਿਖਾ ਦਿਓ ਜੱਪੂ ਨੇ। ਜੱਪੂ ਨੇ ਕਿੱਥੇ ਚੂੜੀਆਂ ਪਾਈਆਂ ਨਵੀਆਂ? ਕੜੇ ਕਿੱਥੇ ਪਾਏ ਨੇ? ਆਏ ਹਾਏ, ਨੋਨੇ ਨੋਨੇ ਕਲੇ ਲੱਗਦੇ ਨੇ। ਹੈਂ ਜੱਪੂ, ਚੂ ਦਿਖਾ ਦਿਓ, ਕੜੇ ਦਿਖਾ ਦਿਓ ਆਪਣੇ। ਨਹੀਂ, ਅੱਛਾ, ਨਹੀਂ ਨਹੀਂ ਦਿਖਾਣੇ ਕੜੇ, ਨਹੀਂ ਦਿਖਾਣੇ।
ਰਮਨ ਨੇ ਪੋਲੀ ਜੀ ਮਾਰੀ ਤੇ ਹੌਂਕਲ ਮੇਰੇ ਕੋਲ ਆ ਗਈ ਤੇ ਮੇਰੇ ਬੁੱਕਲ 'ਚ ਵੜ ਗਈ। ਤੇ ਮੈਂ ਕਿਹਾ ਮੇਰੇ ਪੁੱਤ ਦੇ ਮਾਰਿਆ ਮੰਮਾ ਨੇ? ਹਾਂ ਮਾਰਿਆ। ਤੇ ਫਿਰ ਮੈਂ ਉਹ ਲੈਣਾ ਤਾਂ ਕੁਛ ਹੋਰ ਹੁੰਦਾ ਨਾ, ਹੈੱਡਫੋਨ ਲੈਣੇ ਹੁੰਦੇ ਆ ਇਹਨੂੰ, ਏਅਰਪੋਡ ਜਿਹੇ ਲੈਣੇ ਹੁੰਦੇ ਆ, ਬਸ ਇਹੀ ਹੁੰਦਾ ਇਹਨੂੰ, ਤੇ ਹੋਰ ਤਾਂ ਇਹਨੂੰ ਕੀ ਹੁੰਦਾ ਗਾ।
ਆ ਲੈ ਹੈਡਫੋਨ। ਹੈ ਲਾਡ ਕਰਨ ਵਾਸਤੇ ਤਾਂ ਹੀ ਆਈ ਹੈ ਤੁਹਾਡੇ ਕੋਲ, ਉਵੇਂ ਨਹੀਂ ਆਈ।
ਤੇ ਮੁੜ ਕੇ ਤੇ ਮੈਂ ਕਿਹਾ ਰਮਨ ਮੰਮਾ ਕੋਲ ਜਾਣਾ? ਕਹਿੰਦੀ ਨਾ, ਮੰਮਾ ਕੋਲ ਜਾਣਾ ਨਹੀਂ। ਤੇ ਰਮਨ ਕਹਿੰਦੀ ਆ ਜਾ ਪੁੱਤ। ਤੇ ਰਮਨ ਨੂੰ ਅੱਖਾਂ ਕੱਢੇ ਵੀ ਮੈਂ ਨਹੀਂ ਆਉਣਾ। ਫਿਰ ਦੁਬਾਰਾ ਕਿਹਾ, ਫਿਰ ਜਾ ਵੜੀ। ਐਂ ਤਾਂ ਸਮਝਦਾਰ ਆ ਮੇਰਾ ਪੁੱਤ, ਸਿਆਣਾ।